ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ 31 ਮਾਰਚ 2025 ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਵੇਂ ਦੇ ਹਾਲਾਤ ਨੇ, ਜੋ ਆਖਰੀ ਲਗਭਗ 8-10 ਦਿਨ ਰਹਿ ਰਹੇ ਨੇ ਪੰਜਾਬ ਦੇ ਮੌਸਮ ਦੇ, ਇਹਦੇ ਵਿੱਚ ਕਿਵੇਂ ਦਾ ਮੌਸਮ ਬਦਲਾਅ ਦੇਖਣ ਨੂੰ ਮਿਲੇਗਾ, ਗਰਮੀ ਦੇ ਕੀ ਹਾਲਾਤ ਨੇ ਤੇ ਹਵਾ ਦਾ ਰੁਖ ਕਿਵੇਂ ਦਾ ਰਹੇਗਾ, ਤਾਪਮਾਨ ਕਿੰਨੇ ਜ਼ਿਆਦਾ ਵੱਧ ਸਕਦੇ ਨੇ, ਕਿਸਾਨਾਂ ਨੂੰ ਕਿਸ ਚੀਜ਼ ਦੀ ਜ਼ਰੂਰਤ ਦਾ ਧਿਆਨ ਰੱਖਣਾ ਪਵੇਗਾ, ਕਿਉਂਕਿ ਹੁਣ ਕਣਕ ਦੀ ਫਸਲ ਆਖਰੀ ਸਮੇਂ 'ਤੇ ਆ ਚੁੱਕੀ ਹੈ, ਜਿਹਦੇ ਵਿੱਚ ਆਖਰੀ ਪਾਣੀ ਲੱਗਣੇ ਨੇ ਕਣਕਾਂ ਨੂੰ ਤੇ ਉੱਤੋਂ ਨਾਲ ਦੀ ਨਾਲ ਹੁਣ ਪੰਜਾਬ ਦੇ ਵਿੱਚ ਤਾਪਮਾਨ ਵੱਧ ਰਹੇ ਨੇ। ਤਾਜ਼ਾ ਸੈਟਲਾਈਟ ਵਿੱਚ ਦੇਖੀ ਜਾਵੇ ਤਾਂ ਪੰਜਾਬ ਦਾ ਮੌਸਮ ਸਾਫ਼ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਮਿਲ ਸਕੇ। ਗੱਲ ਕਰਾਂਗੇ ਸਭ ਤੋਂ ਪਹਿਲਾਂ ਅੱਜ ਤੋਂ ਲੈ ਕੇ 25 ਤਰੀਕ ਦੇ ਮੌਸਮ ਦੀ, ਤਾਂ ਮੌਸਮ ਸਾਫ਼ ਹੈ, ਪੱਛਮੀ ਹਵਾ ਚੱਲੇਗੀ, ਕੋਈ ਵੱਡੀ ਹਲਚਲ ਨਹੀਂ ਹੈ। ਤਾਪਮਾਨ ਜਿਹੜੇ ਨੇ ਉਹ 30, 31, 32 ਡਿਗਰੀ ਤੱਕ ਬਣੇ ਰਹਿਣਗੇ। ਮੌਸਮ ਦੇ ਵਿੱਚ ਦਿਨ ਦੇ ਸਮੇਂ ਗੱਲ ਕੀਤੀ ਜਾਵੇ ਤਾਂ ਚੰਗੀ ਕੜਾਕੇ ਦੀ ਧੁੱਪ ਪਵੇਗੀ। ਪੱਛਮੀ ਹਵਾ ਚੱਲਣ ਦੇ ਨਾਲ ਥੋੜ੍ਹੀ ਬਹੁਤੀ ਹਵਾ ਦੇ ਵਿੱਚ ਠੰਡ ਦਾ ਅਹਿਸਾਸ ਵੀ ਹੁੰਦਾ ਲਾਜ਼ਮੀ ਦਿਖਾਈ ਦੇਵੇਗਾ, ਪਰ ਕੋਈ ਬਹੁਤ ਵੱਡੇ ਅਪਡੇਟ ਨਹੀਂ ਹੈ। 26, 27 ਤੇ 28 ਤਰੀਕ ਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਉੱਪਰ ਟਰੈਵਲ ਕਰਦੀ ਦਿਖਾਈ ਦੇ ਸਕਦੀ ਹੈ, ਜੋ ਕਿ ਬਹੁਤ ਆਪਾਂ ਕਹਿ ਦਈਏ ਕਿ ਹਲਕੇ ਤੋਂ ਦਰਮਿਆਨੇ ਸੁਭਾਅ ਦੀ ਬੱਦਲਵਾਈ ਹੈ। ਇਸ ਦਾ ਬਹੁਤ ਵੱਡਾ ਕੋਈ ਅਸਰ ਪੰਜਾਬ ਦੇ ਮੌਸਮ ਦੇ ਉੱਪਰ ਦੇਖਣ ਨੂੰ ਨਹੀਂ ਮਿਲ ਰਿਹਾ। ਇੱਕ ਅੱਧਾ ਡਿਗਰੀ ਤਾਪਮਾਨ ਨੀਚੇ ਆ ਸਕਦੇ ਨੇ, ਪਰ ਐਵਰੇਜ ਤਾਪਮਾਨ ਫਿਰ ਵੀ 30 ਡਿਗਰੀ ਤੋਂ ਪਲੱਸ ਹੀ ਬਣੇ ਰਹਿਣਗੇ। ਗਰਮੀ ਦਾ ਮਾਹੌਲ ਪੰਜਾਬ ਦੇ ਵਿੱਚ ਇਹਨਾਂ ਦਿਨਾਂ ਵਿੱਚ ਦੇਖਣ ਨੂੰ ਮਿਲੇਗਾ। ਜਿਹੜੇ ਆਖਰੀ 3 ਦਿਨ ਨੇ, ਇਹਨਾਂ ਦੇ ਵਿੱਚ ਤਾਪਮਾਨ ਦੁਬਾਰਾ ਤੋਂ ਵੱਧਦੇ ਹੋਏ ਦਿਖਾਈ ਦੇਣਗੇ। ਸਭ ਤੋਂ ਵੱਧ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਗਰਮੀ ਵਾਲਾ ਸ਼ਹਿਰ ਸਾਨੂੰ ਲੁਧਿਆਣਾ, ਇਸ ਦੇ ਨੇੜੇ ਤੇੜੇ ਦਾ ਇਲਾਕਾ ਲੁਧਿਆਣੇ ਤੋਂ ਮੋਗੇ ਅਤੇ ਲੁਧਿਆਣੇ ਤੋਂ ਮਲੇਰਕੋਟਲਾ, ਜਿਹੜੇ ਇਹ ਇਲਾਕੇ ਨੇ ਇਹਨਾਂ ਵਿੱਚ ਸਭ ਤੋਂ ਜ਼ਿਆਦਾ ਗਰਮੀ ਦੇਖਣ ਨੂੰ ਮਿਲੇਗੀ, ਕਿਉਂਕਿ ਲੁਧਿਆਣੇ ਵਿੱਚ ਇੰਡਸਟਰੀ ਏਰੀਆ ਜ਼ਿਆਦਾ ਹੋਣ ਦੇ ਕਾਰਨ ਇੱਥੇ ਜਿਹੜਾ ਪੋਲਿਊਸ਼ਨ ਹੈ ਉਹ ਬਾਕੀ ਪੰਜਾਬ ਨਾਲੋਂ ਜ਼ਿਆਦਾ ਹੈ, ਜਿਸ ਦੇ ਕਾਰਨ ਲੁਧਿਆਣੇ ਦੇ ਵਿੱਚ ਤਾਪਮਾਨ ਜਿਹੜਾ ਹੈ ਬਾਕੀ ਪੰਜਾਬ ਨਾਲੋਂ 1 ਤੋਂ 2 ਡਿਗਰੀ ਜ਼ਿਆਦਾ ਦੇਖਣ ਨੂੰ ਮਿਲੇਗਾ। ਬਾਕੀ ਏਰੀਏ ਦੀ ਗੱਲ ਕੀਤੀ ਜਾਵੇ ਤਾਂ ਮਾਲਵਾ ਬੈਲਟ ਹੋ ਗਈ, ਦੁਆਬਾ ਹੋ ਗਿਆ ਜਾਂ ਫਿਰ ਮਾਝਾ ਹੋ ਗਿਆ, ਇਹਨਾਂ ਵਿੱਚ ਜਿਹੜਾ ਐਵਰੇਜ ਤਾਪਮਾਨ ਉਹ 32, 33 ਡਿਗਰੀ ਅਤੇ ਜਿਹੜਾ ਲੁਧਿਆਣੇ ਦੇ ਨੇੜੇ ਤੇੜੇ ਦਾ ਏਰੀਆ ਹੈ, ਕਿਉਂਕਿ ਇੱਥੇ ਇੰਡਸਟਰੀ ਜ਼ਿਆਦਾ ਹੋਣ ਦੇ ਕਾਰਨ ਪੋਲਿਊਸ਼ਨ ਥੋੜ੍ਹਾ ਜਿਹਾ ਜ਼ਿਆਦਾ ਹੈ, ਅਜਿਹੇ ਦੇ ਵਿਚਕਾਰ ਇੱਥੇ 1 ਤੋਂ 2 ਡਿਗਰੀ ਤਾਪਮਾਨ ਵੱਧ ਦੇਖਣ ਨੂੰ ਮਿਲੇਗਾ। 33 ਤੋਂ ਲੈ ਕੇ 35 ਡਿਗਰੀ ਤੱਕ ਐਵਰੇਜ ਤਾਪਮਾਨ ਇੱਥੇ ਆਖਰੀ ਤਰੀਕਾਂ ਤੱਕ, ਯਾਨੀ ਕਿ 28 ਤੋਂ ਬਾਅਦ 29, 30, 31 ਤਰੀਕ ਤੱਕ ਪਹੁੰਚਦਾ ਹੋਇਆ ਦਿਖਾਈ ਦੇਵੇਗਾ। ਪਰ ਅਜਿਹੇ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਹਜੇ ਹਫ਼ਤਾ ਪਿਆ ਹੈ ਜੀ। ਕੋਈ ਸਿਸਟਮ ਜਿਹੜੇ ਨੇ ਪਹਾੜੀ ਖੇਤਰਾਂ ਵਿੱਚ ਜਿਹੜੇ ਪਹੁੰਚਣਗੇ, ਉਹ ਪੰਜਾਬ ਵੱਲ ਵੀ ਕੂਚ ਕਰ ਸਕਦੇ ਨੇ, ਕਿਉਂਕਿ 25 ਤਰੀਕ ਤੋਂ ਬਾਅਦ ਪੂਰਬੀ ਹਵਾ ਦੀ ਵੀ ਵਾਪਸੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ ਅਤੇ ਜਦੋਂ ਵੀ ਪੂਰਬ ਦੀ ਹਵਾ ਚੱਲਦੀ ਹੈ ਤਾਂ ਆਪਣੇ ਵੱਲ ਨਮੀ ਵਾਲੇ ਹਾਲਾਤ ਲੈ ਕੇ ਆਉਂਦੀਆਂ ਨੇ, ਤਾਂ ਅਜਿਹੇ ਦੇ ਵਿਚਕਾਰ ਪ੍ਰੀ ਮੌਨਸੂਨ ਗਤੀਵਿਧੀਆਂ ਵੀ ਪੰਜਾਬ ਦੇ ਉੱਪਰ ਬਣਦੀਆਂ ਹੋਈਆਂ ਦਿਖਾਈ ਦੇਣਗੀਆਂ। ਪਰ ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਤੋਂ ਲੈ ਕੇ 31 ਮਾਰਚ ਤੱਕ ਕੋਈ ਮੀਂਹ ਦੀ ਸੰਭਾਵਨਾ ਨਹੀਂ ਹੈ।
ਮੌਸਮ ਜ਼ਿਆਦਾਤਰ ਖੁਸ਼ਕ ਹੈ। ਬੱਦਲਵਾਈ 2 ਤੋਂ 3 ਦਿਨ, ਯਾਨੀ ਕਿ 26, 27, 28 ਤਰੀਕ ਤੱਕ ਪੰਜਾਬ ਦੇ ਉੱਪਰ ਟਰੈਵਲ ਕਰੇਗੀ। ਉਸ ਤੋਂ ਇਲਾਵਾ ਹਵਾ ਦੇ ਵਿੱਚ ਥੋੜ੍ਹੀ ਬਹੁਤੀ ਹਨੇਰੀ ਇੱਕ ਅੱਧੇ ਦਿਨ ਦੇਖਣ ਨੂੰ ਮਿਲ ਸਕਦੀ ਹੈ, ਜਿਸ ਦੀ ਦਿਨ ਵੇਲੇ ਗਤੀ 15 ਤੋਂ 20 ਕਿਲੋਮੀਟਰ ਪ੍ਰਤੀ ਘੰਟਾ ਹੋ ਸਕਦੀ ਹੈ। ਕੋਈ ਤੇਜ਼ ਹਨੇਰੀ ਦੇ ਮਾਹੌਲ ਫਿਲਹਾਲ ਬਣਦੇ ਹੋਏ ਦਿਖਾਈ ਨਹੀਂ ਦੇ ਰਹੇ। ਬਾਕੀ ਮੌਸਮ ਦੇ ਵਿੱਚ ਲਗਾਤਾਰ ਚੇਂਜ ਆਉਂਦੇ ਰਹਿੰਦੇ ਨੇ, ਇਸੇ ਕਰਕੇ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਹੋਵੇ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।